ਧੰਨ ਧੰਨ ਬਾਬਾ ਨੰਦ ਸਿੰਘ ਜੀ। ਗੁਰੂ ਕੀ ਸਾਧ ਸੰਗਤ ਜਦੋਂ ਸੰਗਤਾਂ ਨੂੰ ਤਾਰਦੇ ਹੋਏ ਝਲਾਰੀ ਪਹੁੰਚੇ ਤਾਂ ਪਿੰਡ ਦੀ ਸੰਗਤ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚੀ। ਉਸ ਸੰਗਤ ਵਿੱਚ ਮਾਈ ਭਾਗਣ ਵੀ ਸੀ, ਜੋ ਬਾਬਾ ਜੀ ਦੀ ਬਹੁਤ ਸ਼ਰਧਾਲੂ ਸੀ। ਉੱਨੀ ਸੌ ਉਨਤਾਲੀ ਈਸਵੀ ਦਾ ਵੱਡਾ ਜੰਗ ਹੋ ਰਿਹਾ ਸੀ ਤਾਂ ਉੱਨੀ ਸੌ ਚਾਲੀ ਈਸਵੀ ਵਿੱਚ ਆਰਡਰ ਹੋਇਆ ਕਿ ਇੱਥੇ ਹਵਾਈ ਅੱਡਾ ਬਣਨਾ ਹੈ। ਪਿੰਡ ਦੇ ਲਾਗੇ ਪੱਥਰ, ਕੋਲਾ, ਇੱਟਾਂ ਆਦਿ ਸਮਾਨ ਇਕੱਠਾ ਹੋ ਗਿਆ। ਇਹ ਸਮਾਨ ਪੱਤੋਕੀ ਤੋਂ ਲੱਦ ਕੇ ਲਿਆਉਣ ਲਈ ਪਠਾਣ ਮਜ਼ਦੂਰ ਦਿਨ ਰਾਤ ਲੱਗੇ ਸਨ ਤੇ ਉਹ ਪਿੰਡਾਂ ਵਿੱਚੋਂ ਰੋਟੀਆਂ ਮੰਗ ਕੇ ਖਾਂਦੇ ਤਾਂ ਲੋਕਾਂ ਨੂੰ ਬੜਾ ਤੰਗ ਕਰਿਆ ਕਰਦੇ ਸਨ। ਤੇ ਨਾਲ ਹੀ ਉਹਨਾਂ ਪਿੰਡਾਂ ਨੂੰ ਇਹ ਹੁਕਮ ਵੀ ਹੋਇਆ ਸੀ ਕਿ ਜ਼ਮੀਨਾਂ ਛੱਡ ਕੇ ਉੱਠ ਜਾਓ। ਸਾਰੀ ਸੰਗਤ ਨੇ ਫਿਰ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ। ਤਾਂ ਸੰਗਤ ਦੀ ਬੇਨਤੀ ਸੁਣ ਵਚਨ ਕੀਤਾ, ਬਈ ਅਸਾਂ ਕੋਈ ਲਾਠੀਆਂ ਨਹੀਂ ਮਾਰਨੀਆਂ, ਕੋਈ ਰਫਲਾਂ ਨਹੀਂ ਚਲਾਉਣੀਆਂ, ਕੋਈ ਰਫਲਾਂ ਨਹੀਂ ਚੁੱਕਣੀਆਂ, ਕੋਈ ਲੜਾਈ ਨਹੀਂ ਕਰਨੀ, ਅਸਾਂ ਨੂੰ ਤਾਂ ਨਾਮ ਦਾ ਹੀ ਆਸਰਾ ਹੈ ਭਾਈ। ਤੁਸੀਂ ਪਾਠ ਕਰੋ, ਪਾਠ ਕਰਾਓ, ਤੁਹਾਡੇ ਪੁੰਨ ਵੱਧ ਜਾਣਗੇ ਤੇ ਪਾਪ ਘਟ ਜਾਣਗੇ ਤੇ ਆਪੇ ਭੱਜ ਜਾਣਗੇ। ਤਾਂ ਸਾਧ ਸੰਗਤ ਸਾਰੀ ਸੰਗਤ ਨੇ ਇੱਕ ਸੌ ਇੱਕ ਸਹਿਜ ਪਾਠਾਂ ਦੀ ਅਰਦਾਸ ਕਰਾ ਦਿੱਤੀ, ਕਿਉਂਕਿ ਅਖੰਡ ਪਾਠਾਂ ਵਾਸਤੇ ਇਤਨੇ ਪਾਠੀਆਂ ਦਾ ਪ੍ਰਬੰਧ ਮੁਸ਼ਕਲ ਸੀ। ਸੋ ਠੀਕ ਜਦੋਂ ਅਜੇ ਸੱਤਰ ਕੁ ਪਾਠ ਹੋਏ ਸਨ ਤਾਂ ਬਾਬਾ ਜੀ ਦਾ ਵਚਨ ਸੱਤ ਹੋ ਗਿਆ। ਅੱਡਾ ਉੱਥੋਂ ਚੁੱਕਣ ਦਾ ਹੁਕਮ ਹੋ ਗਿਆ ਤਾਂ ਦੋ ਦਿਨਾਂ ਵਿੱਚ ਹੀ ਸਮਾਨ ਉੱਥੋਂ ਚੁੱਕ ਕੇ ਲੈ ਗਏ। ਪਤਾ ਹੀ ਨਹੀਂ ਲੱਗਾ ਸਮਾਨ ਕਿੱਧਰ ਗਿਆ। ਤਾਂ ਸੰਗਤਾਂ ਨੂੰ ਚਾਅ ਚੜ੍ਹ ਗਿਆ। ਤਾਂ ਬਾਬਾ ਜੀ ਪਾਸ ਬੇਨਤੀ ਕੀਤੀ, ਪਾਤਸ਼ਾਹ ਆਪ ਜੀ ਦੀ ਕਿਰਪਾ ਨਾਲ ਅੱਡਾ ਚੁੱਕਿਆ ਗਿਆ ਹੈ। ਤਾਂ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਮੱਥਾ ਟੇਕਿਆ, ਸਤਿਗੁਰਾਂ ਦਾ ਧੰਨਵਾਦ ਕੀਤਾ। ਗੁਰੂ ਕੀ ਸਾਧ ਸੰਗਤ, ਇਹ ਨਿਸ਼ਾਨੀ ਹੈ ਮਹਾਂਪੁਰਖਾਂ ਦੀ। ਉਹ ਸਰਬ ਕਲਾ ਸਮਰੱਥ ਹੋ ਕੇ ਵੀ ਧੰਨਵਾਦ ਗੁਰੂ ਦਾ ਹੀ ਕਰਦੇ ਹਨ, ਕਿਉਂਕਿ ਉਹ ਸੰਗਤ ਨੂੰ ਗੁਰੂ ਨਾਲ ਹੀ ਜੋੜਦੇ ਹਨ। ਸੱਤਰ ਕੁ ਪਾਠ ਹੋ ਚੁੱਕੇ ਸਨ, ਬਾਕੀ ਦੇ ਪਾਠ ਹੁੰਦੇ ਰਹੇ। ਬਾਬਾ ਜੀ ਝਲਾਰਾਂ ਤੋਂ nanaksar ਆ ਗਏ। ਜੋ ਮਾਈ ਭਾਗਣ ਦੇ ਘਰ ਪਾਠ ਹੋ ਰਿਹਾ ਸੀ ਨਾ ਸਾਧ ਸੰਗਤ, ਉਹ ਪਾਠੀ ਭਾਈ ਕੱਕਾ ਸਿੰਘ ਕਰਦਾ ਸੀ। ਜਿਸ ਦਿਨ ਪਾਠ ਸਮਾਪਤ ਹੋਣਾ ਸੀ, ਭਾਵ ਸੰਪੂਰਨ ਹੋਣਾ ਸੀ, ਉਸ ਦਿਨ ਹਾਲੇ ਪੰਜ ਪੱਤਰੇ ਪਾਠ ਦੇ ਰਹਿੰਦੇ ਸਨ ਤੇ ਗ੍ਰੰਥੀ ਸਿੰਘ ਨੂੰ ਕੋਈ ਕੰਮ ਪੈ ਗਿਆ। ਉਸ ਦਾ ਖਿਆਲ ਸੀ ਕਿ ਸ਼ਾਮ ਨੂੰ ਆ ਕੇ ਪੂਰਾ ਕਰ ਲਵਾਂਗਾ, ਪਰ ਪੁੱਜ ਨਾ ਸਕਿਆ।
ਮਾਈ ਭਾਗਣ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੱਤਾ, ਧੂਪ ਧੁਖਾਈ, ਚੰਗੀ ਮੋਟੀ ਬੱਤੀ ਵੱਟ, ਖੁੱਲ੍ਹਾ ਘਿਓ ਪਾ ਕੇ ਜੋਤ ਜਗਾ ਦਿੱਤੀ, ਤਾਂ ਜੋ ਵੇਲੇ ਸਿਰ ਆ ਕੇ ਉਹ ਪਾਠ ਪੂਰਾ ਕਰ ਲਵੇ। ਮਾਈ ਭਾਗਣ ਤਾਂ ਦੇਗ ਬਣਾਉਣ ਲੱਗ ਪਈ ਸਾਧ ਸੰਗਤ। ਉਧਰੋਂ ਪਾਠੀ ਸਿੰਘ ਵੀ ਆ ਗਿਆ, ਪਰ ਮਾਈ ਨੂੰ ਪਤਾ ਨਾ ਲੱਗਾ। ਪਾਠੀ ਸਿੰਘ ਨੇ ਦੇਖਿਆ ਕਿ ਜੋਤ ਦੀ ਲਾਈਟ ਥੋੜੀ ਹੈ। ਆ ਵਿਹੜੇ ਵਿੱਚ ਇੱਕ ਲਾਲਟੈਨ ਪਈ ਸੀ, ਉਹ ਆਪਣੇ ਆਪ ਹੀ ਉਸ ਨੂੰ ਚੁੱਕ ਕੇ ਲੈ ਗਿਆ ਤੇ ਜਾ ਕੇ ਪਾਠ ਪੂਰਾ ਕਰਕੇ ਲਾਲਟੈਨ ਨੂੰ ਥੱਲੇ ਲੈ ਆਇਆ। ਉਸ ਨੂੰ ਬਲਦੀ ਛੱਡ, ਹੱਥ ਸੁੱਚੇ ਕਰ, ਦੇਗ ਚੁੱਕ ਕੇ ਚੌਬਾਰੇ ਲੈ ਜਾ ਪਾਠ ਦਾ ਭੋਗ ਪਾਇਆ ਤੇ ਅਗਲੇ ਦਿਨ ਤਿਆਰ ਹੋ ਕੇ ਪੰਜ ਵਜੇ ਸਵੇਰੇ ਹੀ ਟੁਰ ਪਏ, ਕਿਉਂਕਿ ਦੋ ਮੀਲ ਦੀ ਬਾੜ ਸੀ ਤੇ ਗੱਡੀ ਸੱਤ ਵਜੇ ਦੀ ਪਕੜਨੀ ਸੀ। ਗੱਡੀ ਚੜ੍ਹ ਦੇਗ ਲੈ nanaksar ਆ ਗਏ। ਦੀਵਾਨ ਵਿੱਚ ਮਾਝੇ ਦੀ ਸੰਗਤ ਦੀਆਂ ਦੇਗਾਂ ਭੁਗਤੀਆਂ। ਬਾਬਾ ਜੀ ਨੇ ਬਚਨ ਸ਼ੁਰੂ ਕੀਤੇ ਤੇ ਬਚਨ ਕਰਦਿਆਂ ਕਰਦਿਆਂ ਕਹਿਣ ਲੱਗੇ, ਭਾਈ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਗੁਰੂ ਹੈ, ਇਸ ਦਾ ਸਤਿਕਾਰ ਕਰਨਾ ਚਾਹੀਦਾ ਸਾਨੂੰ। ਕੁਝ ਦਿਨ ਹੋਏ ਤੁਸੀਂ ਚਮਤਕਾਰ ਅੱਖੀਂ ਵੇਖਿਆ, ਤੁਸੀਂ ਪਾਠ ਕਰਾਏ, ਅਰਦਾਸਾਂ ਕੀਤੀਆਂ ਤੇ ਤੁਹਾਡੀਆਂ ਅਰਦਾਸਾਂ ਤਤਕਾਲ ਪਹੁੰਚ ਗਈਆਂ ਤੇ ਭਾਈ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ, ਤੁਹਾਡੀ ਤਕਲੀਫ ਟਲ ਗਈ। ਪਤਾ ਨਹੀਂ ਕਿਤਨੀ ਖੱਜਲ ਖੁਆਰੀ ਹੋਣੀ ਸੀ ਨਹੀਂ ਤਾਂ। ਤੇ ਜੇ ਫਿਰ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰੂ ਨਾ ਸਮਝੀਏ, ਪੂਰਾ ਅਦਬ ਨਾ ਕਰੀਏ, ਤਾਂ ਸਾਡੀ ਕਿੱਡੀ ਵੱਡੀ ਭੁੱਲ ਹੈ। ਆ ਕਈ ਕਹਿੰਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਸਾਡੀ ਕੀ ਰੱਖਿਆ ਕਰ ਸਕਦੇ ਹਨ, ਬਈ ਉਹਨਾਂ ਦੇ ਕਿਹੜੇ ਹੱਥ ਪੈਰ ਹਨ ਜੋ ਭੱਜ ਕੇ ਪਹੁੰਚ ਜਾਣਗੇ, ਇਸ ਲਈ ਦੇਹਧਾਰੀ ਗੁਰੂ ਦੀ ਲੋੜ ਹੈ। ਪਰ ਉਹਨਾਂ ਨੂੰ ਕੋਈ ਪੁੱਛੇ ਕਿ ਜਿਸ ਵੇਲੇ ਮੱਖਣ ਸ਼ਾਹ ਦਾ ਜਹਾਜ਼ ਸਮੁੰਦਰ ਵਿੱਚ ਡੋਲ ਰਿਹਾ ਸੀ, ਕਿ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਚੱਲ ਕੇ ਗਏ ਸਨ? ਉਹਨਾਂ ਤਾਂ ਉੱਥੇ ਬੈਠਿਆਂ ਹੀ ਸੇਵਕ ਦੀ ਰੱਖਿਆ ਕੀਤੀ ਸੀ। ਸੋ ਭਾਈ ਅਸੀਂ ਇਸ ਭੁੱਲ ਵਿੱਚ ਨਹੀਂ ਪੈਣਾ। ਸਾਡਾ ਤਾਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਤਾਂ ਅੱਖੀਂ ਸਭ ਕੁਝ ਤੱਕਿਆ ਹੈ। ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨੂੰ ਤੇ ਗੁਰਬਾਣੀ ਦੇ ਪ੍ਰਤਾਪ ਨੂੰ ਅੱਖੀਂ ਦੇਖ ਚੁੱਕੇ ਹੋ। ਫਿਰ ਵੀ ਅਸੀਂ ਲਾਲਟੈਨ ਸਤਿਗੁਰਾਂ ਦੇ ਸਾਹਮਣੇ ਰੱਖ ਕੇ ਪਾਠ ਕੀਤਾ, ਰੁਮਾਲਿਆਂ ਨਾਲ ਮਿੱਟੀ ਦਾ ਤੇਲ ਲੱਗਾ, ਜਿੱਥੇ ਅਤਰ ਲਾਉਣਾ ਸੀ ਬਈ ਉੱਥੇ ਸਤਿਗੁਰੂ ਪਾਤਸ਼ਾਹ ਨੂੰ ਬਦਬੂ ਦਿੱਤੀ। ਇਸ ਤਰ੍ਹਾਂ ਦੀਵਾਨ ਵਿੱਚ ਬਹੁਤ ਤਾੜਨਾ ਕਰੀ ਜਾਣ, ਬਿਨਾਂ ਨਾਮ ਲਏ ਹੀ ਮੂੰਹ ਭੰਨੀ ਜਾਂਦੇ ਸਨ ਸਾਧ ਸੰਗਤ। ਪਾਠੀ ਵੀ ਸਭ ਸੁਣ ਰਿਹਾ ਸੀ। ਮਾਈ ਭਾਗਣ ਦੀਵਾਨ ਵਿੱਚ ਬੈਠੀ ਹੀ ਸੋਚ ਰਹੀ ਸੀ ਕਿ ਕਿਹੜੇ ਆ ਕਿਧਰੇ ਸਾਡੇ ਪਾਠੀ ਨੇ ਹੀ ਐਸੀ ਗਲਤੀ ਤਾਂ ਨਹੀਂ ਕਰ ਦਿੱਤੀ ਹੋਵੇ। ਇੰਨੀ ਤਾੜਨਾ ਬਾਬਾ ਜੀ ਨੇ ਤਾਂ ਕਦੇ ਅੱਗੇ ਕੀਤੀ ਨਹੀਂ ਤੇ ਕਿਉਂ ਕਰ ਰਹੇ ਹਨ?
ਪਾਠੀ ਦੀਵਾਨ ਵਿੱਚੋਂ ਜਦੋਂ ਉੱਠ ਕੇ ਬਾਹਰ ਆਇਆ ਤਾਂ ਮਾਈ ਭਾਗਣ ਵੀ ਮਗਰੇ ਹੀ ਆ ਗਈ ਤੇ ਪੁੱਛਣ ਲੱਗੀ, ਭਾਈ ਜੀ, ਆ ਕਿਧਰੇ ਤੂੰ ਹੀ ਤਾਂ ਨਹੀਂ ਲੋਹੜਾ ਮਾਰਿਆ? ਤੂੰ ਤਾਂ ਨਹੀਂ ਲਾਲਟੈਨ ਉੱਤੇ ਲੈ ਗਿਆ ਸੀ? ਬਾਬਾ ਜੀ ਨੇ ਇਤਨੀ ਤਾੜਨਾ ਕਿਉਂ ਕੀਤੀ ਫਿਰ? ਉਸ ਦਾ ਮੂੰਹ ਫੱਕ ਸੀ ਸਾਧ ਸੰਗਤ, ਹੋਰ ਵੀ ਰੋਣ ਵਾਲਾ ਬਣ ਗਿਆ। ਉਹ ਸਾਹਮਣੇ ਝਾਕ ਹੀ ਨਾ ਸਕਿਆ। ਆਖਰ ਰੋਂਦੇ ਮੂੰਹ ਨਾਲ ਉਹ ਕਹਿਣ ਲੱਗਾ, ਬੇਬੇ ਜੀ, ਮੈਂ ਹੀ ਭੁੱਲ ਗਿਆ, ਮੈਂ ਹੀ ਭੁੱਲ ਗਿਆ, ਮੈਂ ਹੀ ਲਾਲਟੈਨ ਉੱਤੇ ਲੈ ਗਿਆ ਸਾਂ, ਪੰਜ ਪੱਤਰੇ ਪਾਠ ਦੇ ਕੀਤੇ ਸਨ। ਇਹ ਸੁਣ ਕੇ ਮਾਈ ਭਾਗਣ ਰੋਣ ਹਾਕੀ ਹੋ ਗਈ। ਆਖਣ ਲੱਗੀ, ਭਾਈ ਜੀ, ਤੂੰ ਇਉਂ ਕਿਉਂ ਕੀਤਾ? ਤੂੰ ਸਾਨੂੰ ਆਖਦਾ, ਅਸੀਂ ਕੋਈ ਬੰਦੋਬਸਤ ਕਰ ਦਿੰਦੇ। ਇਸ ਪਛਤਾਵੇ ਵਿੱਚ ਪਾਠੀ ਨੇ ਤੇ ਮਾਈ ਭਾਗਣ ਨੇ ਗੁਰੂ ਕੀ ਸਾਧ ਸੰਗਤ ਸਤਿਗੁਰੂ ਅੱਗੇ ਖੜੋ ਕੇ ਅਰਦਾਸ ਕੀਤੀ ਤੇ ਮੁਆਫੀ ਮੰਗੀ ਤੇ ਇੱਕ ਪਾਠ ਹੋਰ ਕਰਵਾਉਣ ਦਾ ਪ੍ਰਣ ਕੀਤਾ। ਸੋ ਗੁਰੂ ਕੀ ਸਾਧ ਸੰਗਤ, ਇਸ ਸਾਖੀ ਤੋਂ ਪਤਾ ਲੱਗਦਾ ਹੈ ਕਿ ਬਾਬਾ ਨੰਦ ਸਿੰਘ ਜੀ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਇੱਕਮਿਕ ਸਨ ਅਤੇ ਕਿਤਨਾ ਗੁਰੂ ਗ੍ਰੰਥ ਸਾਹਿਬ ਦਾ ਅਦਬ ਕਰਦੇ ਸਨ ਤੇ ਅਦਬ ਕਰਨ ਦਾ ਉਪਦੇਸ਼ ਦਿੰਦੇ ਸਨ। ਪਰ ਅਫਸੋਸ ਹੈ ਕਿ ਕਈ ਲੋਕ nanaksar ਉੱਪਰ ਦੋਸ਼ ਲਾਉਂਦੇ ਹਨ ਤੇ ਕਹਿੰਦੇ ਹਨ ਕਿ ਨਾਨਕਸਰੀਏ ਵੀ ਰਾਧਾ ਸੁਆਮੀਆਂ ਤੇ ਨਿਰੰਕਾਰੀਆਂ ਵਾਂਗੂ ਆਪਣੀ ਪੂਜਾ ਕਰਾਉਂਦੇ ਹਨ। ਪਰ ਇਹ ਗੱਲਾਂ ਉਹ ਲੋਕ ਕਰਦੇ ਹਨ ਜਿਨ੍ਹਾਂ ਨੂੰ nanaksar ਨਾਲ ਈਰਖਾ ਹੈ ਸਾਧ ਸੰਗਤ, ਜਾਂ ਫਿਰ ਉਹ ਕਰਦੇ ਹਨ ਜਿਨ੍ਹਾਂ ਨੂੰ ਅਸੀਂ ਬਾਬਾ ਜੀ ਬਾਰੇ ਠੀਕ ਤਰੀਕੇ ਨਾਲ ਦੱਸ ਹੀ ਨਹੀਂ ਸਕੇ ਕਿ ਬਾਬਾ ਜੀ ਦਾ ਕੀ ਵਰਤਮਾਨ ਸੀ, ਜਾਂ ਫਿਰ ਕਈ ਅੱਜ nanaksar ਦਾ ਨਾਮ ਵਰਤ ਕੇ, nanaksar ਦੀ ਵਰਦੀ ਪਾ ਕੇ ਤੇ ਸਿਰਫ ਆਪਣੇ ਸਵਾਰਥ ਦੀ ਖਾਤਰ ਬਾਬਾ ਜੀ ਦਾ ਨਾਮ ਲੈਂਦੇ ਹਨ ਤੇ ਮਨਮਤ ਕਰਦੇ ਹਨ ਬਈ, ਜਿਸ ਕਾਰਨ ਉਹ ਬਾਬਾ ਜੀ ਦੀ ਆ ਨਿੰਦਿਆ ਦਾ ਵੀ ਕਾਰਨ ਬਣ ਜਾਂਦੇ ਹਨ। ਸੋ ਆਓ ਸਾਧ ਸੰਗਤ, ਬਾਬਾ ਜੀ ਦੇ ਜੀਵਨ ਇਤਿਹਾਸ ਨੂੰ ਪੜ੍ਹਦੇ ਹਾਂ, ਬਾਬਾ ਜੀ ਵੱਲੋਂ ਬਖਸ਼ੀ ਸੂਝੀ ਨੂੰ ਹਿਰਦੇ ਵਿੱਚ ਵਸਾ ਕੇ ਗੁਰੂ ਗ੍ਰੰਥ ਸਾਹਿਬ ਦਾ ਪੂਰਨ ਅਦਬ ਸਤਿਕਾਰ ਕਰੀਏ, ਭੈ ਭਾਵ ਨਹੀਂ ਰੱਖੀਏ, ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।